ਦਕੋ ਮੈਂ ਅੰਦਰ ਹਸਪੀਟਲ ਡਾਕਟਰਾਂ ਨਾਲ ਗੱਲ ਕੀਤੀ ਆ ਠੀਕ ਹੈ ਠੀਕ ਹੈ ਥਾਪਰ ਉਹਨਾਂ ਦੀ ਜਿਹੜੀ ਪੋਜੀਸ਼ਨ ਆ ਸਟੇਬਲ ਹੈ ਤੇ ਉਹ ਟ੍ਰੀਟਮੈਂਟ ਕਰ ਰਹੇ ਆ ਬੀਪੀ ਵਗੈਰਾ ਸਾਰਾ ਨਾਰਮਲ ਹੈ ਬਾਕੀ ਅਸੀਂ ਜਿਹੜਾ ਇਹਨਾਂ ਦੇ ਨਾਲ ਗਨਮੈਨ ਸੀ ਮੁੰਡਾ ਜਿਹੜਾ ਇਹਨਾਂ ਨੂੰ ਸੱਟਾਂ ਮਾਰੀਆਂ ਉਹ ਨਿਯੰਗ ਸਿੰਘ ਜਿਹੜੇ ਬਾਣੇ 'ਚ ਸੀ ਤਾਂ ਉਹ ਅਸੀਂ 307 ਦਾ ਮਕਦਮਾ ਦਰਜ ਕਰਕੇ ਬੰਦੇ ਅਸੀਂ ਆਇਡੈਂਟੀਫਾਈ ਕਰਨੇ ਆ ਜਲਦੀ ਫੜਨਾ ਕਿ ਕਿਹੜੇ ਕਿਹੜੇ ਬੰਦੇ ਸਨ ਕਿੰਨੇ ਕਿੰਨੇ ਬੰਦੇ ਜੋ ਵੀਡੀਓ ਦੇ ਵਿੱਚ ਤਿੰਨ ਬੰਦੇ ਦਿਖ ਰਹੇ ਸੀ ਤਾਂ ਉਹ ਜਲਦੀ ਗ੍ਰਿਫਤਾਰ ਕਰਨਾ ਤੇ ਕੋਈ ਹੁਣ ਪ੍ਰੀਵੀਅਸਲੀ ਕੀ ਆ ਗੱਲਬਾਤ ਇਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਬਟ ਫਿਲਹਾਲ ਜਿਹੜਾ ਸਾਡੇ ਇਹਨਾਂ ਨੂੰ ਠਾਪਰ ਜੀ ਨੂੰ ਜਿਹੜੀਆਂ ਸੱਟਾਂ ਮਾਰੀਆਂ ਉਹ ਜੋ ਅਸੀਂ ਇਹਨਾਂ ਨੇ ਗਨਮੈਨ ਦੇ ਬਿਆਨ ਤੇ ਮੁਕੱਦਮਾ 307 ਦਾ ਦਰਜ ਕੀਤਾ ਹੈ ਸਰ ਗਨਮੈਨ ਦਾ ਮਤਲਬ ਹੁੰਦਾ ਵੀ ਕੋਈ ਨੂੰ ਸਕੋਟੀ ਨਹੀਂ ਔਰ ਆਪਣੇ ਕੋਲ ਵੈਪਨ ਹੋਣਾ ਕੋਈ ਨਹੀਂ ਹੈ ਤੇ ਉਹਨਾਂ ਦੇ ਹਮਲਾ ਗੋਲੀ ਕੋਈ ਨਹੀਂ ਚਲਾਈ ਕਿ ਦੇਖੋ ਇਹ ਸਾਰੀ ਗੱਲ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਵੀਡੀਓ ਵਾਚ ਕਰਕੇ ਜਿਹੜੇ ਐਗਜ਼ੈਕਟ ਪੁਲਿਸ ਦੇ ਨਾਲ ਲੱਗੀ ਆ ਉਹਨਾਂ ਦਾ ਥੋੜੀ ਜਿਹੀ ਵੀ ਗੋਲੀ ਚਲਾਣਾ ਤਾਂ ਜੇ ਕਿਸੇ ਗਨਮੈਨ ਨੇ ਕੋਈ ਗੰਨਨ ਨੇ ਕੋਈ ਆਪਣੀ ਡਿਊਟੀ ਦੌਰਾਨ ਕੋਈ ਕਮਜ਼ੋਰੀ ਦਿਖਾਈ ਤਾਂ ਖਿਲਾਫ ਕਾਰਵਾਈ ਹੋ ਜੂਗੀ ਮੈਂ ਤੱਕ ਫਿਲਹਾਲ ਅਸੀਂ ਮਕਦਮਾ 307 ਦਾ ਦਰਜ ਕਰਕੇ ਜਿਹੜੇ ਦੋਸ਼ੀ ਆ ਉਹ ਅਸੀਂ ਆਇਡੈਂਟੀਫਾਈ ਆਪਣੇ ਵੱਲੋਂ ਕਰ ਲਏ ਤੇ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਕਾਰਨ ਜਿਹੜਾ ਇਨਵੈਸਟੀਗੇਸ਼ਨ ਤੇ ਦੇਖਾਂਗੇ ਵੀ ਕੀ ਕਾਰਨ ਆ ਉਹਨਾਂ ਚ ਬੰਦੇ ਨੂੰ ਗ੍ਰਿਫਤਾਰ ਕਰ ਲਈਏ ਫਿਰ ਸਾਨੂੰ ਅਸਲ ਕਾਰਨ ਬਾਰੇ ਬਤਲ ਗੋ ਵੀ ਕਿਸ ਕਾਰਨ ਕਰਕੇ ਸਾਰੀ ਸੀਸੀਟੀਵੀ ਫੁਟੇਜ ਈਚ ਐਂਡ ਐਵਰੀਥਿੰਗ ਸਾਡੇ ਕੋਲ ਲੈ ਲਿਆ ਹੈਗੀ ਉਹ ਤਾਂ ਪਹਿਲੇ ਹੀ ਪੜਾ ਕਰਵਾ ਰਿਹਾ ਹੈ ਪਰ ਜੇ ਤੁਹਾਨੂੰ ਰਾਹ ਨਾ ਤੇ ਵਾਕਿਆ ਹੋਣਾ ਪੁਲਿਸ ਦੀ ਮੌਜੂਦਗੀ ਤੋਂ ਹੋ ਜਾਂਦੇ। ਦੇਖੋ ਐਜੀ ਗੱਲ ਜੇ ਕ੍ਰਾਈਮ ਹੋਇਆ ਤਾਂ ਉਹਨੂੰ ਤਕੜੇ ਹੋ ਕੇ ਉਹਦੇ ਉੱਤੇ ਕੰਮ ਹੋਣਾ ਚਾਹੀਦਾ। ਗ੍ਰਿਫਤਾਰ ਹੋਣਾ ਚਾਹੀਦਾ ਤੇ ਜਿਹੜੇ ਬੰਦੇ ਨੇ ਕੀਤਾ ਉਹ ਬਿਹਾਈਂਡ ਦੀ ਬਾਰ ਹੋਣਾ ਚਾਹੀਦਾ। ਇਹ ਗੱਲਾਂ 'ਚ ਅਸੀਂ ਬਿਲਕੁਲ ਕਰਕੇ ਹਟਾਂਗੇ ਔਰ ਸ਼ਕਤੀ ਨਾਲ ਇਸ ਕਾਰਵਾਈ ਕਰਾਂਗੇ। ਥੈਂਕ ਯੂ। ਦੇਖੋ ਮੈਂ ਉਹ ਅੰਦਰ ਹਸਪੀਟਲ ਡਾਕਟਰਾਂ ਨਾਲ ਗੱਲ ਕੀਤੀ ਆ। ਠੀਕ ਹੈ। ਠੀਕ ਹੈ। ਥਾਪਰ ਉਹਨਾਂ ਦੀ ਜਿਹੜੀ ਪੋਜੀਸ਼ਨ ਆ ਸਟੇਬਲ ਆ। ਤੇ ਉਹ ਟ੍ਰੀਟਮੈਂਟ ਕਰ ਰਹੇ ਆ। ਬੀਪੀ ਵਗੈਰਾ ਸਾਰਾ ਨਾਰਮਲ ਆ। ਬਾਕੀ ਅਸੀਂ ਜਿਹੜਾ ਇਹਨਾਂ ਦੇ ਨਾਲ ਗਨਮੈਨ ਸੀ ਮੁੰਡਾ ਜਦੋਂ ਇਹਨਾਂ ਨੂੰ ਸੱਟਾਂ ਮਾਰੀਆਂ ਉਹ ਨਿਯੰਗ ਸਿੰਘ ਜਿਹੜੇ ਬਾਣੇ 'ਚ ਸੀ ਤਾਂ ਉਹ ਅਸੀਂ 307 ਦਾ ਮੁਕੱਦਮਾ ਦਰਜ ਕਰਕੇ ਬੰਦੇ ਅਸੀਂ ਆਈਡੈਂਟੀਫਾਈ ਕਰਨੇ ਆ ਜਲਦੀ ਫੜਨਾ ਜੋ ਵੀਡੀਓ ਦੇ ਵਿੱਚ ਤਿੰਨ ਬੰਦੇ ਦਿਖ ਰਹੇ ਸੀ ਤਾਂ ਉਹ ਜਲਦੀ ਗ੍ਰਿਫਤਾਰ ਕਰਨਾ ਹੋਇਆ ਕਿ ਤੁਹਾਨੂੰ ਲੈ ਕੇ ਸੀ ਤੇ ਕੋਈ ਹੁਣ ਪ੍ਰੀਵੀਅਸਲੀ ਕੀ ਆ ਗੱਲਬਾਤ ਇਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਬਟ ਫਿਲਹਾਲ ਜਿਹੜਾ ਸਾਡੇ ਇਹਨਾਂ ਨੂੰ ਠਾਪਰ ਜੀ ਨੂੰ ਜਿਹੜੀਆਂ ਸੱਟਾਂ ਮਾਰੀਆਂ ਉਹច ਤੁਸੀਂ ਇਹਨਾਂ ਨੇ ਗਨਮੈਨ ਦੇ ਬਿਆਨ ਤੇ ਮੁਕੱਦਮਾ 307 ਦਾ ਦਰਜ ਕੀਤਾ ਹੈ ਗਨਮੈਨ ਦਾ ਮਤਲਬ ਹੁੰਦਾ ਵੀ ਗੋਨਸ ਕੋਲ ਨਹੀਂ ਔਰ ਆਪਣੇ ਕੋਲ ਵੈਪਨ ਹੋਣਾ ਕੋਈ ਨਹੀਂ ਹੈ ਤੇ ਉਹਨਾਂ ਤੇ ਹਮਲਾ ਜਾਂ ਗੋਲੀ ਗੋਲੀ ਚਲਾਈ ਗਈ ਦੇਖੋ ਇਹ ਸਾਰੀ ਗੱਲ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਵੀਡੀਓ ਵਾਚ ਕਰਕੇ ਜਿਹੜੇ ਐਗਜੈਕਟ ਪੂਲ ਕਲ ਦੇ ਨਾਲ ਅਗੀ ਆ ਉਹਨਾਂ ਕੋਲ ਅਥੋਰਟੀ ਸੀਫ ਵੀ ਗੋਲੀ ਚਲਾਈ ਦੇਖੋ ਜੇ ਕਿਸੇ ਗਨਮੈਨ ਨੇ ਕੋਈ ਗਨਮਨ ਨੇ ਕੋਈ ਆਪਣੀ ਡਿਊਟੀ ਦੌਰਾਨ ਕੋਈ ਕਮਜ਼ੋਰੀ ਦਿਖਾਈ ਤਾਂ ਖਿਲਾਫ ਕਾਰਵਾਈ ਹੋ ਜੂਗੀ ਪਰ ਫਿਲਹਾਲ ਅਸੀਂ ਮੁਕੱਦਮਾ 307 ਦਾ ਦਰਜ ਕਰਕੇ ਜਿਹੜੇ ਦੋਸ਼ੀ ਆ ਉਹ ਅਸੀਂ ਆਇਡੈਂਟੀਫਾਈ ਆਪਣੇ ਵੱਲੋਂ ਕਰ ਲਏ ਤੇ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਕਾਰਨ ਜਿਹੜਾ ਇਨਵੈਸਟੀਗੇਸ਼ਨ ਤੇ ਦੇਖਾਂਗੇ ਵੀ ਕੀ ਕਾਰਨ ਹੈ ਉਹਨਾਂ ਚ ਬੰਦੇ ਨੂੰ ਗ੍ਰਿਫਤਾਰ ਕਰ ਲਈਏ ਫਿਰ ਸਾਨੂੰ ਅਸਲ ਕਾਰਨ ਬਾਰੇ ਬਤਲ ਗੋ ਵੀ ਕਿਸ ਕਾਰਨ ਕਰਕੇ ਹੋਇਆ ਸੀ ਸੀਸੀਟੀਵੀ ਵਗੈਰਾ ਸਾਰੀ ਸੀਸੀਟੀਵੀ ਫੁਟੇਜ ਇਚ ਐਂਡ एवरीथिंग ਸਾਡੇ ਕੋਲ ਲੈ ਲਿਆ ਹੈਗੇ ਪਰ ਇਹਦੇ ਦੌਰਾਨ ਤੇਰੇ ਵਾਕਿਆ ਹੋਣ ਉਹ ਪੁਲਿਸ ਦੀ ਮੌਜੂਦਗੀ ਤੋਂ ਜਾਂ ਦੇਖੋ ਐਜੀ ਗੱਲ ਜੇ ਕ੍ਰਾਈਮ ਹੋਇਆ ਤਾਂ ਉਹਨੂੰ ਤਕੜੇ ਹੋ ਕੇ ਉਹਦੇ ਉੱਤੇ ਕੰਮ ਹੋਣਾ ਚਾਹੀਦਾ ਗ੍ਰਿਫਤਾਰ ਹੋਣਾ ਚਾਹੀਦਾ ਤੇ ਜਿਹੜੇ ਬੰਦੇ ਨੇ ਕੀਤਾ ਉਹ ਬਿਹਾਈਂਡ ਦੀ ਬਾਰ ਹੋਣਾ ਚਾਹੀਦਾ ਇਹ ਗੱਲਾਂ 'ਚ ਅਸੀਂ ਬਿਲਕੁਲ ਕਰਕੇ ਹਟਾਂਗੇ ਔਰ ਸ਼ਕਤੀ ਨਾਲ ਇਸ ਕਾਰਵਾਈ ਕਰਾਂਗੇ